ਜਦ ਅਗਲੇ ਆਉਂਦੇ ਆ ਤੇ ਬਸ ਬੰਦੇ ਗੱਰੀ ਹਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਇਹਦੇ ਦੀ ਜੇ ਤਾਂ ਲੈ ਜੇ ਮੰਡੀ ਲਈ ਦੀ ਮਿਊਨਿਸਪਲ ਕਾਉਂਸਲਰ ਬਾਅਦ ਵੇ ਮੈਂ ਸਾਡਾ ਮੰਡੀ ਦਾ ਕਾਰੋਬਾਰ ਆ 4:00 ਵਜੇ ਨਿਕਲਿਆ ਘਰੋਂ ਅੱਗੇ ਮੈਂ ਆਈਡੀ ਆਈ ਮੰਦਿਰ ਦੇ ਅਗਲੇ ਪਾਸੇ ਬੰਦੇ ਦੇ ਕੋਲੋਂ ਲੰਮਿਆ ਪਿਆ ਸੀ ਗਾ ਦੋ ਤਿੰਨ ਬੰਦੇ ਖੜੇ ਹਾਂ ਜੀ ਸਾਈਂ ਦਾਸ ਸਾਬਕਾ ਮਿਊਨਿਸਪਲ ਕਾਉਂਸਲਰ ਬਾਅਦ ਵੇ ਮੈਂ ਸਾਡਾ ਮੰਡੀ ਦਾ ਕਾਰੋਬਾਰ ਆ ਮੈਂ ਚਾਰ ਵਜੇ ਨਿਕਲਿਆ ਘਰੋਂ ਅੱਗੇ ਮੈਂ ਆਈਡੀਆ ਜੀ ਮੰਦਿਰ ਦੇ ਅਗਲੇ ਪਾਸੇ ਬੰਦੇ ਦੇ ਕੋਲੋਂ ਲੰਮਿਆ ਪਿਆ ਸੀਗਾ ਦੋ ਤਿੰਨ ਬੰਦੇ ਖੜੇ ਸੀ ਦਾਹ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਂ ਜੋ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਹਿਚਾਨ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇੱਥੋਂ ਮੁੜੇ ਭੇਜਿਆ ਤਿੰਨ ਚਾਰ ਉਹਨੇ ਜਾਂਦਿਆਂ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਜਿਹਦੀ ਸਰਦਾਰੀ لال ਜੀ ਇੱਥੇ ਆਪਣੇ ਆਈਟੀਆ ਨੂੰ ਉਹਨੂੰ ਵੀ ਅਗਲੇ ਪਾਸੇ ਪੁਲੀ ਦੇ ਤੇ ਘੇਰ ਕੋਈ ਲਾ ਤੋੜਦੀ ਹੋਇਆ ਮਕੇ ਐਡਮਿਟ ਹਸਪੀਟਲ ਹੋਇਆ ਵੀ ਇਹ ਕੋਈ ਉਹਨਾਂ ਕੋਲੋਂ ਤਾਂ ਹਾਂਜੀ ਉਹਨਾਂ ਕੋ ਖੋਇਆ ਉਹਨਾਂ ਕੋ ਨਹੀਂ ਮੈਨੂੰ ਪਤਾ ਹੈ ਮੁੰਡਾ ਜਿਹੜਾ ਹੋਣ ਰਿਆ ਸੀ ਕਿਤੇ ਮੰਡੀ ਬੰਦਾ ਕੰਮ ਕਰਦਾ ਵੈਸਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕਰੀਆਂ ਕਾਪੀਆਂ ਉਹ ਵੀ ਆਈ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾ ਸਟਾ ਲੱਗੀਆਂ ਨੇ ਹੋਰ ਕਿੰਨੇ ਨੂੰ ਪਏ ਬਸ 4-5 ਬੰਦੇ ਹੋਰ ਇੱਕ ਲੇਬਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜੱਤੀ ਰੁਪਈਏ ਸੀਗੇ ਉਹ ਕੱਢ ਲੈ ਕਹਿੰਦੇ ਜੋ ਹੈਗਾ ਕੱਢ ਦੇ ਠੀਕ ਹੈ ਮੈਂ ਬਿੱਕੀ ਦੇ ਜਿਗਾ ਟੂਟੀਆਂ ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਕੱਲ ਤਿਬੜੀ ਨਹਿਰ ਤੇ ਲਗਾਤਾਰ ਵਾਰ ਰਹਾ ਤਾਂ ਹੋ ਰਿਹਾ ਮੋਬਾਈਲ ਵੀ ਖੋਇਆ ਕੀ ਮੰਗ ਕਰਦੇ ਆ ਅਸੀਂ ਮੰਗ ਕੀ ਕਰਨੀ ਆ ਜੀ ਗਵਰਨਮੈਂਟ ਕੋ ਅੰਨੀ ਚ ਹੈ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜੇ ਇਸ ਤਰ੍ਹਾਂ ਗਵਰਨਮੈਂਟ ਚੱਲਦੀ ਰਹੇ ਤੇ ਆਮ ਬੰਦੇ ਦਾ ਜੀਣਾ ਇੱਥੇ ਹਰਾਮਾ ਹਰਾਮ ਹੈ ਇਸ ਅਰਗੇ ਦੁਨੀਆ ਬਾਹਰ ਨੂੰ ਟੋੜੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਮੋੜ ਦੇ ਉੱਤੇ ਚੱਜੋ ਕੋ ਧੀ ਬੈਂਟ ਸਿਕਿਉਰ ਨਹੀਂ ਕਿਸੇ ਦੇ ਮੋਬਾਈਲ ਖੋਲ ਲੈਂਦੇ ਕਿਸੇ ਦਾ ਕੁਝ ਕਰਦੇ ਆ ਸਰਿਆਮ ਮੰਡੀ 'ਚ ਸਵੇਰੇ ਸਵੇਰੇ ਆਵਾਜਾਈ ਆਣੀ ਸ਼ੁਰੂ ਹੋ ਜਾਂਦੀ ਲੋਕੀ ਆਣੀ ਸ਼ੁਰੂ ਹੋ ਜਾਂਦੇ ਪੈਸੇ ਲੈ ਲੈਣਾ ਉੱਥੇ ਹੀ ਰਹਾ ਹੁੰਦਾ ਉਦੋਂ ਤੇ ਲੱਗਦਾ ਨਹੀਂ ਕਿ ਇਹੋ ਜਿਹੀ ਵਰਤਾਰਾ ਕਰੀ ਇਹ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਜੋ ਜ਼िला ਲੈਵਲ ਦੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੋ ਫੀਸਾਂ ਲੈਂਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿ ਪਰਮਨੈਂਟ ਡਿਊਟੀ ਲਈਏ ਪਟ੍ਰੋਲਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਉਹ ਦੋ ਚਾਰ ਚੱਕਰ ਘਟਣ ਸਿਵਲ ਡਰੈਸ 'ਚ ਪਤਾ ਲੱਗ ਜਾਵੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂ ਆਪੇ ਬੰਦੇ ਫੜੇ ਜਾਂਦੇ ਆ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ। ਹਾਂਜੀ। ਅਸੀਂ ਤੇ ਮੈਂ ਤੇ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ ਬੇਸਬਾਲ ਜਿਹਾ ਬੇਸਬੈਂਡ ਦੇ ਫੜਿਆ ਸੀਗਾ। ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ ਬੰਦਿਆਂ ਨਾਲਾਂ ਸੰਬੰਧ ਕਰਦਾ। ਕਾਰੋਬਾਰ ਕੀ ਕਰੀਏ ਦੱਸੋ। ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ ਉਹਦੇ ਬੰਦਾ ਬਹੁਤ ਮਜਬੂਰ ਆ। ਇਹ ਤੁਹਾਨੂੰ ਗਵਰਨਮੈਂਟ ਨੂੰ ਕਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਕਿਹਾ ਹੈਗਾ ਉਹਨਾਂ ਪੈਟਰੋਲੀਅਮ ਵਾਲੇ ਭੇਜਦੇ ਆ, ਪੈਟਰੋਲੀਅਮ ਵਾਲੇ ਹੱਥ ਮਾਰ ਕੇ ਚੱਲ ਜਾਂਦੇ ਆ। ਉਹਦਾ ਮਤਲਬ ਕੋਈ ਗੱਲ ਬੰਦ ਹੀ ਨਹੀਂ ਗਈ। ਕੋ ਟੋਕ ਨਹੀਂ ਮੰਨਦਾ ਇਹ ਪਲੈਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਹਾਂਜੀ ਇਹ ਪਲੈਨਿੰਗ ਕਰਨਾ ਚਾਹੀਦਾ ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਨਾ ਹੈ ਕਿ ਸਿਕਿਉਰਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਹੈ ਜੀ ਆਪਾਂ ਤੇ ਬੇਨਤੀ ਕਰਨੇ ਆ ਇਸ ਨੂੰ ਅੱਜ ਸਾਡੇ ਲੱਗੀਆਂ ਕੱਲ੍ਹ ਕੇ ਲੱਗਣਗੀਆਂ ਇਹ ਤੇ ਔਖਾ ਕੰਮ ਆ ਹਾਂਜੀ ਨਾ ਗਈ ਹੈ ਯਾਰ ਨਾ ਭਟੋ ਜੀ ਕੀ ਗੱਲ ਹੋਈ ਜੀ ਮਲਾ ਭਟੋ ਮੈਂ ਸਾਈਕਲ ਤੇ ਆਉਂਦਿਆ ਤੇ ਬੱਸ ਬੰਦੇ ਗੱਡੀ ਹੱਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਇਹਦੇ ਤੇ ਆ ਜੀ ਤੇ ਲਾਈਦੇ ਮੰਡੀ ਲਾਈਦੀ ਆ ਸੈਕ ਤੇ ਬੰਦੇ ਆਈ ਟੀ आईटीआई अहो यो ਹੋਰ ਵੀ ਕਈਆਂ ਨੂੰ ਪੇਸ ਲਿਆ ਬਥੇੜਿਆਂ ਤੋਂ ਪਦੇ ਪਏ ਮੈਂ ਤੇ ਮਸਾਖਲ ਤੇ ਆਉਂਦੇ ਰੇ ਮੇਰੇ ਹੱਥੀ ਬੇਦ ਮੇਰੇ ਸਭ ਕਵੀਬ ਪਾਰ ਦਿੱਤੀ ਹੈ ਬਣਾਣ ਤੇ ਕੀ ਹੋਇਆ ਝੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ ਵਿੱਚ ਵੇਜ ਗੈਸ ਵਾਲੀਆਂ ਕਾਪੀਆਂ ਸੀ ਕਹਿੰਦੇ ਕੀ ਸੀ ਕਾਦੋ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਤੁਹਾਡਾ ਤਲੂਫ ਹੈ ਉਹਨਾਂ ਨੇ ਹੋਰ ਕਿੰਨੂ ਕਿੰਨੂ ਪੇ ਤਿੰਨ ਚਾਰ ਬੰਦਿਆਂ ਨੂੰ ਪੇ ਹਾਂਜੀ ਕੀ ਸਭ ਲੋਕ ਪਿਆ ਗੋਚ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਗਏ ਹੋ ਕੇ ਤੇ ਕੀ ਮੰਗ ਕਰਦੇ ਹੋ ਮਾਗੇ ਸਰਕਾਰ ਵੀ ਕਾਰਵਾਈ ਕਰੇ ਸਰਕਾਰ ਵਾਰੀ ਕਾਰਵਾਈ ਕਰੇ ਇੰਨੇ ਤੇ ਕੰਤ ਕੁਮਾਰ ਨਾਂ ਕੀ ਹੈ ਕੰਤ ਕੁਮਾਰ ਹੈ ਕੰਤ ਕੁਮਾਰ ਨਹੀਂ ਨਹੀਂ ਕੀ ਹੋਇਆ ਸੀ ਕਿੱਥੇ ਪਏ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੇ ਤੇ ਮਾਰਿਆ ਮੁਰਿਆ ਵੀ ਦੋ ਦਤਰ ਮਾਰਿਆ ਮੁਰਕੇ ਚਪੜਾ ਮਾਰੀਆਂ ਦਾ ਤਰਿਕ ਤੇ ਮਜੇ ਦਾ ਤਮੋਰ ਮਾਰੇ ਮਾਰੇ ਆ ਪੇਟ ਤੇ ਮਾਰੇ ਮੇਰੇ ਕੋਟੇ ਆ ਉਂਗਲਾ ਦੇ ਉਂਗਲਾ ਤਾਂ ਪਹਿਲੇ ਲੱਗਦੀ ਅੱਛਾ ਤਾਂ ਕੀ ਫੇਰ ਪੈਸੇ ਕੋਈ ਵੀ ਖੋਏ ਆ ਤਾਂ ਇਹ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਬੋਲ ਕੇ ਤਾਂ ਝੋਲੇ ਚੋਂ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ ਆ